ਸਾਰੇ ਜਿੰਨੇ ਸਾਥ ਤੁਸੀਂ ਆਏ ਹੋ। ਬੇਸਿਕਲੀ ਅੱਜ ਸੰਗਰੂਰ ਡਿਸਟ੍ਰਿਕਟ ਦੇ ਅੰਦਰ ਮਾਲਵੇ ਦੇ ਸੱਤ ਜ਼ਿਲ੍ਹਿਆਂ ਦੀ ਵੀਟ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ ਡਿਪਟੀ ਡਾਇਰੈਕਟਰ, ਸਾਡੇ DFSC ਔਰ ਡਿਪਟੀ ਕਮਿਸ਼ਨਰ ਸੰਗਰੂਰ, ਸਾਰੇ ਸਮਸਤ ਅਧਿਕਾਰੀ ਸਾਹਿਬਾਨ ਇਸ ਮੀਟਿੰਗ 'ਚ ਬੈਠੇ ਸਨ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਉਹਨਾਂ ਦੇ ਆਦੇਸ਼ ਮੁਤਾਬਕ ਕਿ ਪ੍ਰੋਕਿਉਰਮੈਂਟ ਦੇ ਸੀਜ਼ਨ ਦੇ ਦੌਰਾਨ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਅੰਦਰ, ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ, ਉਹਨਾਂ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ, ਉਹਦੀ ਫੀਡਬੈਕ ਲੈਣ ਦੇ ਲਈ ਕਿ ਥੱਲੇ ਕਿਸ ਕਿਸਮ ਦੀਆਂ ਗਤੀਵਿਧੀਆਂ, ਤਿਆਰੀਆਂ ਜਿਹੜੀਆਂ ਅਸੀਂ ਕੀਤੀਆਂ, ਉਹ ਚੱਲ ਰਹੀਆਂ ਨੇ। ਸੋ ਬੜਾ ਚੰਗਾ ਥੱਲੋਂ ਫੀਡਬੈਕ ਮਿਲੀ ਹੈ। ਹਰ ਡਿਸਟ੍ਰਿਕਟ ਦੇ ਅਫੀਸਰ ਨੇ ਆਪਣੇ ਆਪਣੇ ਥੱਲੇ ਜੋ ਵੀ ਪ੍ਰੋਕਿਉਰਮੈਂਟ ਨਾਲ ਜੁੜੇ ਕਾਜ਼ ਨੇ, ਉਹਦੀ ਮਤਲਬ ਵਿਆਖਿਆ ਕੀਤੀ ਹੈ, ਫੀਡਬੈਕ ਦਿੱਤੀ ਹੈ। ਸੋ ਮੈਂ ਕਹਿ ਸਕਦਾ ਕਿ ਇਹ ਕਣਕ ਦੀ ਖਰੀਦ ਦਾ ਕੇਂਦਰ ਵੀ ਜਿਹੜਾ ਉਹ ਆਪਣਾ ਸੀਜ਼ਨ ਹੈ, ਇਹ ਸ਼ਾਨਦਾਰ ਰਹੇਗਾ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਜਦੋਂ ਚਾਹੇ ਪੈਡੀ ਦਾ ਸੀਜ਼ਨ ਹੋਵੇ, ਚਾਹੇ ਵੀਟ ਦਾ, ਕਿਸਾਨ ਹਿੱਤਾਂ ਨੂੰ ਨੰਬਰ 1 ਤੇ ਤਰਜੀਹ ਰੱਖਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਸੀਜ਼ਨ ਹੈ, ਇਹ ਵੀ ਕਾਫੀ ਫਰੂਟਫੁਲ ਰਹੇਗਾ। ਔਰ ਸਾਨੂੰ ਜੋ ਕੇਂਦਰੀ ਪੂਲ ਦੇ ਲਈ 124 ਲੱਖ MT ਦਾ ਟਾਰਗੇਟ ਮਿਲਿਆ, ਉਹ ਟਾਰਗੇਟ ਪੂਰਾ ਕਰਾਂਗੇ, ਕਿਉਂਕਿ ਬੰਪਰ ਫਸਲ ਪੰਜਾਬ 'ਚ ਕਣਕ ਦੀ ਹੋਣ ਲਈ ਜਾ ਰਹੀ ਹੈ। ਸੋ ਟਾਰਗੇਟ ਪੂਰਾ ਕਰਾਂਗੇ। CCL ਸਾਡੇ ਕੋਲ 28,894 ਕਰੋੜ ਰੁਪਈਆ, 28,894 ਕਰੋੜ ਰੁਪਈਆ ਜਿਹੜਾ CCL ਦਾ RBI ਵੱਲੋਂ ਸਾਨੂੰ ਮਿਲ ਚੁੱਕਿਆ। ਔਰ 8 ਲੱਖ, ਕਰੀਬ 8 ਲੱਖ ਦੇ ਲਗਭਗ ਕਿਸਾਨ ਜਿਹੜੇ ਆ, ਇਹਨਾਂ ਦਿਨਾਂ ਦੇ ਦੌਰਾਨ ਉਹ ਮੰਡੀ ਚ ਆਣਗੇ ਆਪਣੀ ਜਿਣਸ ਲੈ ਕੇ। ਔਰ ਉਹਦੇ ਲਈ 1864 ਖਰੀਦ ਕੇਂਦਰ ਸਮੁੱਚੇ ਪੰਜਾਬ 'ਚ ਬਣਾਏ ਆ। ਔਰ ਇਸ ਤੋਂ ਇਲਾਵਾ 600 ਆਰਜੀ ਮੰਡੀਆਂ ਵੀ ਪੰਜਾਬ ਦੇ ਅੰਦਰ ਉਹ ਅਸੀਂ ਮਤਲਬ ਰੱਖੀਆਂ ਹੋਈਆਂ ਨੇ, ਲੋੜ ਪੈਣ ਤੇ ਉਹਨਾਂ ਦਾ ਵੀ ਇਸਤੇਮਾਲ ਕਰਾਂਗੇ। ਸੋ ਟੋਟਲ ਮੈਂ ਕਹਿ ਸਕਦਾ ਕਿ ਜਿਹੜੇ ਇੰਤਜ਼ਾਮ ਦੇ ਪੱਖ ਤੋਂ ਹੈ, ਅਸੀਂ ਉਹ ਕਾਫੀ ਕਰ ਲਏ ਆ, ਚਾਹੇ ਉਹ ਕਰੇਟਾਂ ਦਾ ਸਵਾਲ ਹੋਵੇ, ਚਾਹੇ ਉਹ ਬਾਰਦਾਨੇ ਦਾ ਸਵਾਲ ਹੋਵੇ, ਮਤਲਬ ਹਰੇਕ ਪੱਖ ਤੋਂ ਜਿਹੜਾ ਆ ਉਹ ਪ੍ਰਬੰਧ ਮੁਕੰਮਲ ਕਰ ਲਏ ਆ। ਤੇ ਮੈਨੂੰ ਲੱਗਦਾ ਵੀ 2-4 ਦਿਨਾਂ 'ਚ ਵਿਸਾਖੀ ਦੇ ਨੇੜੇ ਤੇੜੇ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਭਰਪੂਰ ਫਸਲ ਆਣੀ ਸ਼ੁਰੂ ਹੋ ਜਾਏਗੀ। ਔਰ ਉਸ ਫਸਲ ਦਾ ਕੱਲਾ ਕੱਲਾ ਦਾਣਾ, ਜੋ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ, ਉਹਨੂੰ ਚੱਕਾਂਗੇ। ਔਰ ਜਿਹੜੀ MSP ਹੈ 2425 ਰੁਪਏ, ਉਹ ਕਿਸਾਨ ਦੇ ਖਾਤੇ ਦੇ ਵਿੱਚ 24 ਘੰਟਿਆਂ ਦੇ ਵਿੱਚ ਵਿੱਚ ਉਹ ਪੈਸੇ ਵੀ ਅਸੀਂ ਉਹਦੀ ਪੇਮੈਂਟ ਕਰਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਜਿਹੜਾ ਪਹਿਲਾ ਕਿਸਾਨ ਪੰਜਾਬ ਦਾ ਜਿਹੜੀ ਰਾਜਪੁਰੇ ਦੇ ਅੰਦਰ ਮੈਂ ਉਹਦੀ ਪਰਚੇਜ਼ ਕਰਾ ਕੇ ਆਇਆ, ਹਰਵਿੰਦਰ ਸਿੰਘ, 24 ਘੰਟੇ ਦੇ ਵਿੱਚ ਉਹਦੇ ਖਾਤੇ 'ਚ ਪੈਸੇ ਪਏ ਆ। ਸੋ ਬਸ ਅੱਜ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਆਏ ਹਾਂ। ਸੋ ਮੈਨੂੰ ਖੁਸ਼ੀ ਹੈ ਕਿ ਸਾਰੇ ਸਾਡੇ ਅਫੀਸਰ ਸਾਹਿਬਾਨ, ਸਾਡੇ ਕਰਮਚਾਰੀ ਪੂਰੀ ਤਨਦੇਹੀ ਨਾਲ ਲੱਗੀ ਹੈ, ਸਾਰੀ ਸਰਕਾਰ ਲੱਗੀ ਹੈ। ਔਰ ਇੱਕ ਸਪੈਸ਼ਲ ਤੌਰ ਤੇ ਜਿਹੜਾ ਉਹ ਹਦਾਇਤ ਵੀ ਕੀਤੀ ਗਈ ਹੈ ਕਿ ਇਹਨਾਂ ਦਿਨਾਂ ਦੇ ਦੌਰਾਨ ਕੋਈ ਵੀ ਕਰਮਚਾਰੀ, ਸਾਡਾ ਅਫੀਸਰ ਸਾਹਿਬਾਨ ਬਿਨਾਂ ਕਿਸੇ ਠੋਸ ਕਾਰਨ ਤੇ ਉਹ ਆਪਣੀਆਂ ਆਪਣੀਆਂ ਮੰਡੀਆਂ ਨਾ ਛੱਡਣ, ਕਿਉਂਕਿ 20-25 ਦਿਨ ਦਾ ਸੀਜ਼ਨ ਹੈ, ਇਸ ਕਰਕੇ ਵੀ ਕੋਈ ਦਿੱਕਤ ਜਿਹੜੀ ਹੈ ਕੋਈ ਮੰਡੀ ਦੇ ਅੰਦਰ ਨਾ ਆਵੇ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਇਹ ਅਪੀਲ ਵੀ ਕਰਾਂਗਾ ਵੀ ਚੜ੍ਹਦੀ ਕਲਾ 'ਚ ਆਪਣੀ ਫਸਲ ਲੈ ਕੇ ਆਓ। ਔਰ ਅਸੀਂ ਜਿੰਨੇ ਵੀ ਮੰਡੀ ਦੇ ਅੰਦਰ, ਚਾਹੇ ਉਹ ਖਰੀਦ ਦੇ ਪ੍ਰਬੰਧ ਨੇ, ਚਾਹੇ ਉਹ ਪੈਸੇ ਦਾ ਪ੍ਰਬੰਧ ਹੈ, ਚਾਹੇ ਕਰੇਟਾਂ ਦਾ ਸਵਾਲ ਹੈ, ਤੇ ਨਾਲ ਦੀ ਨਾਲ ਕੋਈ ਪੀਣ ਵਾਲੇ ਪਾਣੀ ਦਾ ਸਵਾਲ ਹੋਵੇ, ਕੋਈ ਉੱਥੇ ਬਾਥਰੂਮਾਂ ਦਾ ਸਵਾਲ ਹੋਵੇ, ਇਹ ਸਾਰੇ ਪ੍ਰਬੰਧ ਜਿਹੜੇ ਅਸੀਂ ਮੁਕੰਮਲ ਕੀਤੇ ਆ। ਬਸ ਮੌਸਮ ਸਾਡੇ ਤੇ ਆਸ਼ੀਰਵਾਦ ਰੱਖੇ ਤੇ ਮੈਂ ਸਮਝਦਾ ਕਿ ਇਹ ਸੀਜ਼ਨ ਪੰਜਾਬ ਦੇ ਅੰਦਰ ਅਸੀਂ ਵਧੀਆ ਪ੍ਰੋਕਿਉਰਮੈਂਟ ਦਾ ਸੀਜ਼ਨ ਬਣਾਵਾਂਗੇ।
ਆਪਣੇ ਗੱਲ ਇਹ ਹੈ ਜੀ।